ਤਸਵੀਰਾਂ ਦਿਖਾ ਰਹੇ ਹਾਂ ਜਲਾਲਾਬਾਦ ਦੇ ਨਜ਼ਦੀਕ ਪਿੰਡ ਥਾਰੇਵਾਲਾ ਦੀਆਂ, ਜਿੱਥੇ ਇੱਕ ਪਰਿਵਾਰ ਦੀ ਪੰਦਰਾਂ ਸਾਲਾਂ ਦੀ ਨਾਬਾਲਗ ਲੜਕੀ ਜੋ ਘਰੋਂ ਜਲਾਲਾਬਾਦ ਦੇ ਗਰਲ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਉਣ ਦੇ ਲਈ ਗਈ ਸੀ, ਪਰ ਫਿਲਹਾਲ ਜਿਸ ਤੋਂ ਬਾਅਦ ਦੇ ਵਿੱਚ ਲੜਕੀ ਵਾਪਸ ਘਰ ਨਹੀਂ ਪਰਤੀ ਤਾਂ ਪਿੱਛੋਂ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪਰਿਵਾਰ ਦੇ ਵੱਲੋਂ ਆਪਦੇ ਪੱਧਰ ਤੇ ਵੀ ਭਾਲ ਕੀਤੀ ਗਈ, ਪਰ ਨਾ ਮਿਲਣ ਤੇ ਜਿਹੜਾ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਪੂਰੇ ਮਾਮਲੇ ਦੀ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ। ਤਾਂ ਆਓ ਤੁਹਾਡੀ ਪਰਿਵਾਰ ਨਾਲ ਅਤੇ ਥਾਣਾ ਸਿਟੀ ਦੇ ਐਸਐਚਓ ਅੰਗਰੇਜ਼ ਕੁਮਾਰ ਨਾਲ ਵੀ ਗੱਲਬਾਤ ਕਰਵਾਉਣੇ ਆ ਕਿ ਪੂਰਾ ਮਾਮਲਾ ਕੀ ਹੈ। ਜੀ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੰਗੀਰ ਸਿੰਘ ਹੈ, ਪਿੰਡ ਥਾਰਾ ਸਿੰਘ ਵਾਲਾ ਮੋੜ ਹੈ।
ਕੀ ਮਸਲਾ ਕੀ ਹੈ?
ਸਰ, ਮਸਲਾ ਹੈ ਕਿ ਸੋਲਾਂ ਤਰੀਕ ਨੂੰ ਮੇਰੀ ਲੜਕੀ ਸਕੂਲ ਜਲਾਲਾਬਾਦ ਐਡਮਿਸ਼ਨ ਕਰਾਉਣ ਗਿਆ ਸੀ।
ਕਿਹੜੇ ਸਕੂਲ?
ਸਰਕਾਰੀ ਗਰਲ ਸਕੂਲ।
ਓਕੇ, ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ?
ਉਸ ਤੋਂ ਬਾਅਦ ਹੋਇਆ ਕਿ ਮਤਲਬ ਐਡਮਿਸ਼ਨ ਕਰਵਾ ਕੇ ਬਾਹਰ ਆਏ ਸੀ, ਉਸ ਤੋਂ ਬਾਅਦ ਕਿਡਨੈਪ ਹੋ ਗਈ ਗੱਲ।
ਤੇ ਲੜਕੀ ਤੁਹਾਡੀ ਕਿੰਨੇ ਅ, ਸਾਲਾਂ ਦੀ ਸੀ?
ਪੰਦਰਾਂ ਸਾਲਾਂ ਦੀ।
ਕੀ ਨਾਮ ਹੈ?
ਕਾਜਲ ਰਾਣੀ।
ਕੱਲੀ ਗਈ ਸੀ ਘਰੋਂ ਕਿ ਜਾਂ ਹੋਰ ਵੀ ਕੋਈ ਨਾਲ ਗਿਆ ਸੀ?
ਨਹੀਂ, ਨਾਲ ਉਹਨਾਂ ਦੀ ਸਹੇਲੀ ਸੁਨੀਤਾ ਰਾਣੀ ਹੈਗੀ ਸੀ।
ਉਹਨਾਂ ਦੇ ਕੋਲੋਂ ਤੁਹਾਨੂੰ ਨਹੀਂ ਕੁਝ ਪਤਾ ਚੱਲਿਆ ਕਿੱਥੇ ਗਈ ਕਿੱਥੇ ਨਹੀਂ?
ਕੋਈ ਪਤਾ ਨਹੀਂ ਸਾਨੂੰ ਦੱਸਿਆ ਜੀ।
ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ?
ਹਾਂਜੀ, ਸਤਾਰਾਂ ਤਰੀਕ ਸਾਨੂੰ ਇਤਲਾਹ ਦਿੱਤੀ ਸੀ।
ਅਗਲੇ ਦਿਨ?
ਹਾਂਜੀ ਹਾਂਜੀ।
ਫਿਰ ਪੁਲਿਸ ਦੇ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ?
ਉਸ ਤੋਂ ਬਾਅਦ ਉਹਨਾਂ ਸਾਡੇ ਐਫ ਆਈ ਆਰ ਦਰਜ ਨਹੀਂ ਕੀਤੀ ਮਤਲਬ। ਅਸੀਂ ਫਿਰ ਉਸ ਤੋਂ ਬਾਅਦ ਗੋਲਡੀ ਕੋਲ ਗਏ ਸਰ ਕੋਲ, ਉਹਨਾਂ ਨੇ ਸਿਫਾਰਸ਼ 'ਤੇ ਸਾਡੀ ਉਹਨਾਂ ਦਰਖਾਸਤ ਰੱਖੀ।
ਤੁਸੀਂ ਆਪ ਨਹੀਂ ਲੱਭਣ ਦੀ ਕੋਸ਼ਿਸ਼ ਕੀਤੀ ਲੜਕੀ ਨੂੰ?
ਲੱਭ ਰਹੇ ਸੀ ਦੋ ਦਿਨ, ਅਸੀਂ ਅੰਮ੍ਰਿਤਸਰ ਵੀ ਗਏ, ਚੰਡੀਗੜ੍ਹ ਵੀ ਹੋ ਕੇ ਆਏ ਸੀ, ਸਾਰੇ ਪਾਸੇ ਹੋ ਰਹੇ।
ਅੱਜ ਕਿੰਨੇ ਦਿਨ ਹੋ ਗਏ ਨੇ ਲੜਕੀ ਨੂੰ ਲਾਪਤਾ ਹੋਈ ਨੂੰ?
ਅੱਜ ਹੁਣ ਅੱਠ ਨੌ ਦਿਨ ਹੋ ਗਏ ਨੇ ਸੀ।
ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ?
ਕੋਈ ਕਾਰਵਾਈ ਨਹੀਂ ਕੀਤੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਵੀ ਸਾਡੇ ਲੜਕੀ ਵਾਪਸ ਆਉਣੀ ਚਾਹੀਦੀ ਜਲਦੀ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਸੀਮਾ ਰਾਣੀ ਹੈ, ਸਥਾਰੇ ਵਾਲੇ ਮੋੜ ਤੇ ਰਹਿਣ ਵਾਲੇ ਹਾਂ।
ਮਸਲਾ ਕੀ ਹੋਇਆ?
ਮੇਰਾ ਮਸਲਾ ਹੈ, ਮੇਰੀ ਲੜਕੀ ਐਡਮਿਸ਼ਨ ਕਰਾਉਣ ਗਈ ਸੀ। ਇੱਕ ਕੁੜੀਆ ਸਾਡੇ ਘਰ ਆਈ ਸੀ, ਮੇਰੀ ਗੁੜੀਆ ਨੂੰ ਲੈ ਗਈ ਸੀ। ਐਡਮਿਸ਼ਨ ਕਰਵਾ ਕੇ ਵਾਪਸ ਗੇਟੋਂ ਬਾਹਰ ਆ ਗਏ ਨੇ ਤੇ ਮੇਰੀ ਗੁੜੀਆ ਘਰ ਨਹੀਂ ਆਈ, ਉਹ ਗੁੜੀਆ ਘਰ ਆ ਗਈ ਏ। ਸਾਨੂੰ ਸ਼ਾਮ ਨੂੰ ਪਤਾ ਲੱਗਿਆ ਸੀ ਇਸ ਤਰ੍ਹਾਂ ਭਲਾ ਤੁਹਾਡੀ ਗੁੜੀਆ ਕੋਈ ਮੁੰਡਾ ਲੈ ਕੇ ਚਲਾ ਗਿਆ ਏ।
ਮੁੰਡੇ ਦਾ ਕੋਈ ਪਤਾ ਲੱਗਿਆ ਕਿੱਥੋਂ ਦਾ?
ਮੁੰਡਾ ਜਾਬੇ ਦਾ ਰਹਿਣ ਵਾਲਾ ਟਾਹਣੀ ਤੇ ਹੈਗਾ ਏ। ਤੇ ਸਾਨੂੰ ਪਤਾ ਲੱਗਾ, ਸਾਨੂੰ ਸਰਪੰਚ ਨੇ ਹੀ ਦੱਸਿਆ ਸੀ, ਸੋਨੇ ਸਰਪੰਚ ਨੇ। ਸਾਡੇ ਘਰ ਆਏ, ਕਹਿੰਦਾ ਤੁਹਾਡੀ ਗੁੜੀਆ ਕਿੱਥੇ? ਅਸੀਂ ਕਿਹਾ ਐਡਮਿਸ਼ਨ ਕਰਾਉਣ ਗਈ ਏ। ਕਹਿੰਦਾ ਉਹ ਤੁਹਾਡੀ ਗੁੜੀਆ ਇਸ ਤਰ੍ਹਾਂ ਕਿਸੇ ਲੜਕੇ ਨਾਲ ਚਲੀ ਗਈ, ਉਹ ਲੜਕਾ ਸਾਡੇ ਟਿੱਕੀਆਂ ਲਾਉਂਦਾ ਏ, ਉਹ ਮੁੰਡਾ ਲੈ ਕੇ ਚਲਾ ਗਿਆ। ਇਹਨੇ ਆਪਦੇ ਕੋਲੋਂ ਮੋਟਰਸਾਈਕਲ ਦਿੱਤਾ ਏ, ਆਪਦੇ ਕੋਲੋਂ ਸਭ ਕੁਝ ਕਰਕੇ ਇਹਨੇ ਸਾਡੀ ਕੁੜੀ ਨੂੰ ਭਜਾ ਦਿੱਤਾ ਏ ਇਹਨੇ ਸਰਪੰਚ ਸਾਹਿਬ ਨੇ।
ਪੁਲਿਸ ਨੂੰ ਤੁਸੀਂ ਪੂਰਾ ਮਾਮਲਾ ਦੱਸ ਦਿੱਤਾ ਸੀਗਾ ਵੀ ਕਿਹੜੇ ਮੁੰਡੇ?
ਅਸੀਂ ਸਾਰੀ ਗੱਲ ਕੀਤੀ ਏ, ਪਰ ਸਾਡੀ ਸੁਣਾਈ ਪੁਲਿਸ ਨੇ ਨਹੀਂ ਕੀਤੀ। ਅਸੀਂ ਰੋਜ਼ ਜਾਵੀਦਾ, ਰੋ ਪਿੱਟ ਕੇ ਘਰੇ ਆ ਜਾਵੀਦਾ।
ਕੀ ਲੱਗਦਾ ਕੋਈ ਕਿ ਕੋਈ ਸਿਆਸੀ ਦਬਾਅ ਹੈ ਇਸ ਦੇ ਪਿੱਛੇ?
ਇਹ ਤਾਂ ਹੁਣ
ਲੜਕੀ ਪਹਿਲਾਂ ਵੀ ਜਲਾਲਾਬਾਦ ਹੀ ਪੜ੍ਹਦੀ ਸੀ ਕਿ?
ਨਹੀਂ ਸਰ, ਮਿੱਡੇ ਪੜ੍ਹਦੀ ਸੀ, ਐਡਮਿਸ਼ਨ ਕਰਾਉਣ ਪਲੱਸ ਵਨ ਦੀ ਗਈ ਸੀ।
ਅੱਜ ਕਿੰਨੇ ਦਿਨ ਹੋ ਗਏ ਨੇ?
ਅੱਜ ਨੌਵਾਂ ਦਿਨ, ਮੇਰੀ ਲੜਕੀ ਘਰ ਨਹੀਂ ਆਈ ਵਾਪਸ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਮੇਰੀ ਲੜਕੀ ਮੈਨੂੰ ਚਾਹੀਦੀ, ਬਸ ਜਿਹੜਾ ਪ੍ਰਵਾਦੀ ਜਿਹਨੇ ਇਹਨੇ ਕੰਮ ਕੀਤਾ ਉਹਨੂੰ ਸਜ਼ਾ ਦਿੱਤੀ ਜਾਵੇ, ਬਸ ਮੇਰੀ ਕੁੜੀ ਮੈਨੂੰ ਚਾਹੀਦੀ।
ਜੀ ਸਰ, ਇੱਕ ਥਾਰੇ ਵਾਲੇ ਮੋੜ ਦਾ ਮਸਲਾ, ਨਾਬਾਲਗ ਲੜਕੀ ਦੱਸੀ ਜਾ ਰਹੀ ਹੈ ਜਿਹੜੀ ਘਰੋਂ ਐਡਮਿਸ਼ਨ ਕਰਾਉਣ ਦੇ ਲਈ ਆਈ ਸੀ ਪਰ ਵਾਪਸ ਘਰ ਨਹੀਂ ਗਈ, ਅੱਜ ਤਕਰੀਬਨ ਅੱਠ ਨੌਂ ਦਿਨ ਹੋ ਗਏ।
ਇਹ ਜੀ ਸਾਨੂੰ ਇਹਨਾਂ ਨੇ ਇਤਲਾਹ ਦਿੱਤੀ ਸੀ, ਇਹ ਲੜਕੀ ਇੱਥੇ ਆਈ ਸੀ ਐਡਮਿਸ਼ਨ ਕਰਾਉਣ ਵਾਸਤੇ, ਕਾਜਲ ਰਾਣੀ, ਜਿਹੜੀ ਉਮਰ ਇਹਦੀ ਆ ਪੰਦਰਾਂ ਕੁ ਸਾਲ, ਸੋਲਾਂ ਸਾਲ ਦੇ ਕਰੀਬ। ਇਹਦੇ ਫਾਦਰ ਵੱਲੋਂ ਕੰਪਲੇਂਟ ਦਿੱਤੀ ਗਈ, ਉਹਦੇ ਤੇ ਅਸੀਂ ਐਫ ਆਈ ਆਰ ਨੰਬਰ ਬਾਹਠ ਮਿਤੀ ਉੱਨੀ ਚਾਰ ਚੌਵੀ ਨੂੰ ਜਿਹੜੀ ਰਜਿਸਟਰਡ ਕੀਤੀ ਹੈ। ਬਰਖਲਾਫ ਹੈ ਗੁਰਵਿੰਦਰ ਸਿੰਘ ਪੁੱਤਰ ਲਖਮੀਰ ਸਿੰਘ ਵਾਸੀ ਨੱਥੂ ਦੁੱਲੇ ਕੇ। ਇਹ ਐਫ ਆਈ ਆਰ ਰਜਿਸਟਰਡ ਕੀਤੀ ਕਰ ਦਿੱਤੀ ਤੇ ਬਾਕੀ ਇਹਦੀ ਅਗਲੀ ਤਫਤੀਸ਼ ਕੀਤੀ ਜਾ ਰਹੀ।
ਸਰ, ਉਹ ਲੜਕੀ ਦਾ ਮਾਤਾ ਪਿਤਾ ਕਹਿੰਦਾ ਕਿ ਐਫ ਆਈ ਆਰ ਅੱਠ ਨੌਂ ਦਿਨ ਹੋ ਗਏ ਹੋਈ ਨੂੰ, ਪਰ ਅਜੇ ਤੱਕ ਜਿਹੜਾ ਮੁੰਡੇ ਨੂੰ ਪੁਲਿਸ ਨੇ ਚੱਕਿਆ ਨਹੀਂ ਗਿਆ ਅਜੇ।
ਇਹ ਜੀ ਅਸੀਂ ਆਪਦੇ ਤੌਰ ਤੇ ਪੂਰੀ ਅ, ਇਹਦੀ ਭਾਲ ਕਰ ਰਹੇ ਹਾਂ ਤੇ ਇਹਨਾਂ ਦੇ ਮੁੰਡੇ ਦੇ ਜਿਹੜੇ ਮੋਬਾਈਲ ਨੰਬਰ ਤੇ ਉਹਦੀ ਵੀ ਕਾਲ ਡਿਟੇਲ ਕਢਵਾਈ ਹੈ। ਜੋ ਵੀ ਅੱਗੇ ਬਣਦੀ ਹੈ, ਉਹ ਜਲਦੀ ਤੋਂ ਜਲਦੀ ਇਹਨੂੰ ਲੜਕੇ ਨੂੰ ਗ੍ਰਿਫਤਾਰ ਕੀਤਾ ਜਾਏ।
ਕੋਈ ਹੋਰ ਵੀ ਲੋਕ ਸ਼ਾਮਲ ਨੇ ਲੜਕੀ ਨੂੰ ਭਜਾਉਣ ਦੇ ਵਿੱਚ ਜਾਂ?
ਨਹੀਂ, ਫਿਲਹਾਲ ਤਾਂ ਇਹਦੇ ਤੇ ਇਹਨਾਂ ਦਾ ਮੁਕੱਦਮਾ ਦਰਜ ਕਰਾਇਆ। ਜੇ ਹੋਰ ਹੋਣਗੇ ਅਗਲੇ ਤਫਤੀਸ਼ ਦੌਰਾਨ ਤਾਂ ਉਹ ਵੀ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ।